ਬਰਜਿੰਦਰ ਸਿੰਘ ਹਮਦਰਦ ਦੀ ਹਮਾਇਤ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਆਉਂਦੇ ਨਜ਼ਰ ਆ ਰਹੇ ਨੇ। ਬਿਕਰਮ ਸਿੰਘ ਮਜੀਠੀਆ ਨੇ ਆਵਾਜ਼ ਚੁੱਕੀ ਹੈ, ਸੋਸ਼ਲ ਮੀਡੀਆ ਦਾ ਇਸਤੇਮਾਲ ਕਰਦਿਆਂ ਹੋਇਆਂ ਇੱਕ ਵੀਡੀਓ ਜਾਰੀ ਕੀਤੀ, ਜਿਸ ਦੇ ਵਿੱਚ ਸੱਤਾਧਾਰੀ ਪਾਰਟੀ ਆਮ ਆਦਮੀ ਪਾਰਟੀ ਦੇ ਖਿਲਾਫ, ਸੀਐਮ ਭਗਵੰਤ ਮਾਨ ਦੇ ਖਿਲਾਫ ਵਿਅੰਗ ਕੱਸਦੇ ਨਜ਼ਰ ਆ ਰਹੇ ਨੇ। ਉਹਨਾਂ ਦਾ ਸਾਫ਼ ਕਹਿਣਾ ਆ ਕਿ ਮੀਡੀਆ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਖੈਰ, ਆਖਿਰਕਾਰ ਹੋਇਆ ਕੀ ਹੈ? ਲੰਘੇ ਕੱਲ ਅਜੀਤ ਅਖਬਾਰ ਦੇ ਮੁੱਖ ਸੰਪਾਦਕ ਬਰਜਿੰਦਰ ਸਿੰਘ ਹਮਦਰਦ ਦੇ ਖਿਲਾਫ ਪਰਚਾ ਦਰਜ ਕਰ ਦਿੱਤਾ ਗਿਆ। ਨਾ ਹੀ ਸਿਰਫ ਉਹਨਾਂ ਦੇ, ਸਗੋਂ ਤੇਈ ਜਣੇ ਹੋਰ ਨੇ ਜਿਨ੍ਹਾਂ ਦਾ ਨਾਮ ਇਸ ਪਰਚੇ ਦੇ ਵਿੱਚ ਲਿਖਿਆ ਗਿਆ ਹੈ ਔਰ ਮਾਮਲਾ ਜੰਗੇ ਆਜ਼ਾਦੀ ਮੈਮੋਰੀਅਲ ਦੇ ਨਾਲ ਰਿਲੇਟਡ। ਔਰ ਦੱਸ ਦਈਏ ਕਿ ਇਸ ਮਾਮਲੇ ਨੂੰ ਲੈ ਕੇ ਇਲਜ਼ਾਮ ਲੱਗੇ ਨੇ, ਵਿਜੀਲੈਂਸ ਬਿਊਰੋ ਨੇ ਇਲਜ਼ਾਮ ਲਗਾਏ ਨੇ ਕਿ ਕਰੋੜਾਂ ਦਾ ਜਿਹੜਾ ਘਪਲਾ ਉਹ ਕੀਤਾ ਗਿਆ। ਤਿੰਨ ਸੌ ਪੰਦਰਾਂ ਕਰੋੜ ਰੁਪਏ ਦਾ ਜਿਹੜਾ ਇਹ ਪੂਰਾ ਪ੍ਰੋਜੈਕਟ ਸੀਗਾ, ਜਿਸ ਦੇ ਵਿੱਚੋਂ ਸਤਾਈ ਤੋਂ ਤੀਹ ਕਰੋੜ ਤੱਕ ਜਿਹੜਾ ਘਪਲਾ ਉਹ ਦੱਸਿਆ ਜਾ ਰਿਹਾ ਜਿਹੜਾ ਕੀਤਾ ਗਿਆ। ਔਰ ਇਸ ਦੇ ਇਲਜ਼ਾਮ ਜਿਹੜੇ ਨੇ ਉਹ ਬਰਜਿੰਦਰ ਸਿੰਘ ਹਮਦਰਦ ਤੇ ਲੱਗੇ ਨੇ, ਕਿਉਂਕਿ ਉਸ ਵੇਲੇ ਜਦੋਂ ਇਹ ਪ੍ਰੋਗਰਾਮ ਸ਼ੁਰੂ ਕੀਤਾ ਗਿਆ ਸੀਗਾ, ਇਹ ਪ੍ਰੋਜੈਕਟ ਸ਼ੁਰੂ ਕੀਤਾ ਗਿਆ ਸੀ, ਉਸ ਵੇਲੇ ਬਰਜਿੰਦਰ ਸਿੰਘ ਹਮਦਰਦ ਨੂੰ ਚੇਅਰਮੈਨ ਲਗਾਇਆ ਗਿਆ ਸੀ। ਹਾਲਾਂਕਿ ਉਸ ਤੋਂ ਬਾਅਦ ਬਰਜਿੰਦਰ ਸਿੰਘ ਹਮਦਰਦ ਨੇ ਇਸ ਪੱਖ ਤੋਂ ਅਸਤੀਫਾ ਦੇ ਦਿੱਤਾ ਸੀ ਜਾਂ ਇਸ ਇਸ ਤੋਂ ਹਟ ਗਏ ਸੀਗੇ, ਤਾਂ ਵੀ ਹੁਣ ਇਸ ਮਾਮਲੇ ਨੂੰ ਲੈ ਕੇ ਬਰਜਿੰਦਰ ਸਿੰਘ ਹਮਦਰਦ ਦੇ ਖਿਲਾਫ ਜਿਹੜਾ ਉਹ ਪਰਚਾ ਦਰਜ ਕਰ ਦਿੱਤਾ ਜਾਂਦਾ, ਜਿਸ ਦੇ ਵਿੱਚ ਤੇਈ ਹੋਰ ਜਣੇ ਸ਼ਾਮਿਲ ਨੇ। ਉਹਨਾਂ ਉਹਨਾਂ ਤੇਈ ਜਣਿਆਂ ਦੇ ਵਿੱਚ ਖਾਸ ਕਰਕੇ ਮੌਜੂਦਾ ਅਤੇ ਰਿਟਾਇਰਡ ਅਫਸਰ ਵੀ ਸ਼ਾਮਿਲ ਨੇ। ਖਾਸ ਕਰਕੇ ਜਿਹੜੇ ਪੰਦਰਾਂ ਗ੍ਰਿਫਤਾਰ ਕੀਤੇ ਗਏ ਨੇ, ਉਹਨਾਂ ਦੇ ਵਿੱਚ ਮੌਜੂਦਾ ਅਤੇ ਸਾਬਕਾ ਇੰਜੀਨੀਅਰਸ ਵੀ ਸ਼ਾਮਿਲ ਹੈਗੇ ਨੇ, ਜਿਨ੍ਹਾਂ ਨੂੰ ਜਿਨ੍ਹਾਂ ਦੇ ਖਿਲਾਫ ਜਿਹੜਾ ਉਹ ਪਰਚਾ ਦਰਜ ਹੋਇਆ ਔਰ ਉਹਨਾਂ ਨੂੰ ਗ੍ਰਿਫਤਾਰ ਵੀ ਕੀਤਾ ਗਿਆ। ਦੱਸ ਦਈਏ ਕਿ ਪੰਦਰਾਂ ਲੋਕ ਜਿਹੜੇ ਨੇ ਉਹ ਗ੍ਰਿਫਤਾਰ ਕਰ ਵੀ ਲਏ ਨੇ। ਵਿਜੀਲੈਂਸ ਦਾ ਦਾਅਵਾ ਆ ਕਿ ਇਸ ਤੋਂ ਬਾਅਦ ਬਰਜਿੰਦਰ ਸਿੰਘ ਹਮਦਰਦ ਅਤੇ ਉਹਨਾਂ ਦੇ ਸਾਥੀਆਂ ਤੱਕ ਵੀ ਪਹੁੰਚ ਕੀਤੀ ਜਾ ਸਕਦੀ ਹੈ। ਬਰਜਿੰਦਰ ਹਮਦਰਦ ਦੇ ਨਾਲ ਇੱਕ ਆਈਏਐਸ ਅਫਸਰ ਵਿਨੈ ਬਬਲਾਨੀ ਵੀ ਸ਼ਾਮਿਲ ਨੇ, ਜਿਨ੍ਹਾਂ ਦੇ ਖਿਲਾਫ ਪਰਚਾ ਦਰਜ ਹੋਇਆ ਔਰ ਇਹਨਾਂ ਦੇ ਨਾਲ ਹੋਰ ਵੀ ਅਫਸਰ, ਕੁਝ ਮੌਜੂਦਾ ਅਤੇ ਕੁਝ ਰਿਟਾਇਰਡ ਅਫਸਰ ਸ਼ਾਮਿਲ ਕੀਤੇ ਗਏ ਨੇ। ਔਰ ਦੱਸ ਦਈਏ ਕਿ ਪੰਦਰਾਂ ਨੂੰ ਤਾਂ ਗ੍ਰਿਫਤਾਰ ਕਰ ਵੀ ਲਿਆ ਗਿਆ, ਜਿਸ ਦੇ ਨਾਲ ਨਾਲ ਵਿਜੀਲੈਂਸ ਬਿਊਰੋ ਨੇ ਦਾਅਵਾ ਕੀਤਾ ਹੈ ਕਿ ਵਿਜੇ ਬਬਲਾਨੀ ਤੱਕ ਵੀ ਪਹੁੰਚ ਕੀਤੀ ਜਾਵੇਗੀ, ਜਲਦ ਤੋਂ ਜਲਦ ਜਿਹੜੇ ਰਹਿੰਦੇ ਨੇ ਉਹਨਾਂ ਨੂੰ ਵੀ ਗ੍ਰਿਫਤਾਰ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਪੱਚੀ ਏਕੜ ਦੀ ਜ਼ਮੀਨ ਹੈ, ਨੈਸ਼ਨਲ ਹਾਈਵੇ ਦੇ ਵੱਲੋਂ ਇਹ ਜ਼ਮੀਨ ਅਲਾਟ ਕੀਤੀ ਗਈ ਸੀ ਔਰ ਇਸ ਜ਼ਮੀਨ ਦੇ ਉੱਤੇ ਜੰਗ ਆਜ਼ਾਦੀ ਮੈਮੋਰੀਅਲ ਜਿਹੜਾ ਬਣਾਉਣਾ ਨਿਸ਼ਚੈ ਕੀਤਾ ਗਿਆ ਸੀ ਪ੍ਰਕਾਸ਼ ਸਿੰਘ ਬਾਦਲ ਦੇ ਦੌਰ ਦੇ ਵਿੱਚ। ਔਰ ਉਸ ਤੋਂ ਬਾਅਦ ਜਦੋਂ ਪੰਜਾਬ ਸਰਕਾਰ ਨੇ ਇਵੈਲੂਏਟ ਕੀਤਾ ਤੇ ਇਸ ਦੇ ਨਾਲ ਨਾਲ ਇਹ ਵੀ ਦੱਸ ਦਈਏ ਕਿ ਇਹ ਤੱਥ ਸਾਹਮਣੇ ਆਇਆ ਸੀ ਕਿ ਜੰਗ ਆਜ਼ਾਦੀ ਜਿਹੜਾ ਬਣਿਆ ਹੈ, ਪਹਿਲੀ ਗੱਲ ਤਾਂ ਇਸ ਨੂੰ ਕੰਪਲੀਟ ਬਣਿਆ ਨਹੀਂ ਕਿਹਾ ਜਾ ਸਕਦਾ, ਇਹ ਪੂਰਨ ਤੌਰ ਦੇ ਉੱਤੇ ਨਹੀਂ ਬਣਾਇਆ ਜਾ ਸਕਿਆ। ਔਰ ਨਾਲ ਦੀ ਨਾਲ ਇਹ ਵੀ ਕਿਹਾ ਗਿਆ ਕਿ ਇਸ ਤਰ੍ਹਾਂ ਬਣਿਆ ਕਿ ਸਰਕਾਰ ਨੂੰ ਲਗਾਤਾਰ ਲਾਸ ਦੇ ਰਿਹਾ, ਸਰਕਾਰ ਲਗਾਤਾਰ ਘਾਟੇ ਦੇ ਵਿੱਚ ਜਾ ਰਹੀ ਹੈ, ਇਸ ਉੱਤੇ ਲਗਾਤਾਰ ਘਾਟਾ ਜਿਹੜਾ ਸਰਕਾਰ ਨੂੰ ਇਨਕਰ ਕਰਨਾ ਪੈ ਰਿਹਾ। ਔਰ ਨਾਲ ਦੀ ਨਾਲ ਇਹ ਵੀ ਇਲਜ਼ਾਮ ਲੱਗੇ ਨੇ ਕਿ ਜਿੰਨੀ ਮਿਆਦ ਮਿੱਥੀ ਗਈ ਸੀ ਉਸ ਤੋਂ ਜ਼ਿਆਦਾ ਪੈਸੇ ਜਿਹੜੇ ਨੇ ਉਹ ਇਸ ਉੱਤੇ ਲੱਗ ਚੁੱਕੇ ਨੇ। ਔਰ ਇਸੇ ਦੇ ਆਧਾਰ ਦੇ ਉੱਤੇ ਕਿਹਾ ਗਿਆ ਕਿ ਜਿਹੜੇ ਜ਼ਿਆਦਾ ਪੈਸੇ ਲੱਗੇ ਨੇ ਇਹ ਜ਼ਿਆਦਾਤਰ ਬਣਾਉਣ ਵਾਲਿਆਂ ਦੀਆਂ ਜਾਂ ਖਾਸ ਕਰਕੇ ਜਿਹੜੇ ਇਸ ਦੇ ਨੁਮਾਇੰਦੇ ਲਾਏ ਗਏ ਸੀਗੇ, ਜਿਨ੍ਹਾਂ ਨੂੰ ਇਸ ਜੰਗੇ ਆਜ਼ਾਦੀ ਮੈਮੋਰੀਅਲ ਦੀ ਜ਼ਿੰਮੇਵਾਰੀ ਦਿੱਤੀ ਗਈ ਸੀ, ਉਹਨਾਂ ਦੀਆਂ ਜੇਬਾਂ ਦੇ ਵਿੱਚ ਗਏ ਨੇ, ਜਿਸ ਆਧਾਰ ਦੇ ਉੱਤੇ ਵਿਜੀਲੈਂਸ ਬਿਊਰੋ ਨੇ ਜਾਂਚ ਕੀਤੀ ਔਰ ਆਖਿਰਕਾਰ ਜਿਹੜਾ ਪਰਚਾ ਆ ਉਹ ਦਰਜ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਵੀ ਇਹ ਵਿਵਾਦ ਖੜਾ ਹੋਇਆ ਸੀ ਜਦੋਂ ਕਾਂਗਰਸ ਅਤੇ ਸ਼੍ਰੋਮਣੀ ਅਕਾਲੀ ਦਲ ਬੀਜੇਪੀ ਦੇ ਲੀਡਰ ਇੱਕ ਮੰਚ ਤੇ ਸਾਂਝੇ ਹੋਏ ਸੀ ਔਰ ਇਸ ਮਾਮਲੇ ਨੂੰ ਲੈ ਕੇ ਵੱਡੇ ਪੱਧਰ ਤੇ ਵਿਰੋਧਤਾ ਕੀਤੀ ਗਈ ਸੀਗੀ। ਅਜੀਤ ਅਖਬਾਰ ਦੇ ਜਲੰਧਰ ਦਫ਼ਤਰ ਦੇ ਵਿੱਚ ਹੀ ਮਿਲਦੇ ਨੇ, ਰਲਦੇ ਨੇ ਔਰ ਇੱਥੇ ਆ ਕੇ ਇੱਕ ਸੈਮੀਨਾਰ ਆਰਗੇਨਾਈਜ਼ ਕੀਤਾ ਜਾਂਦਾ। ਨਵਜੋਤ ਸਿੰਘ ਸਿੱਧੂ, ਬਿਕਰਮ ਸਿੰਘ ਮਜੀਠੀਆ ਵਰਗੇ ਲੀਡਰਸ ਇੱਥੇ ਆ ਕੇ ਬੋਲੇ ਸਨ ਔਰ ਵੱਡੇ ਲੈਵਲ ਦੇ ਉੱਤੇ ਇੱਥੇ ਵਿਵਾਦ ਭੜਕਿਆ ਸੀ। ਉਦੋਂ ਵੀ ਇਹੀ ਕਿਹਾ ਗਿਆ ਸੀਗਾ ਕਿ ਮੀਡੀਆ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਹੁਣ ਵੀ ਇਹੀ ਕਿਹਾ ਜਾ ਰਿਹਾ ਕਿ ਮੀਡੀਆ ਦੀ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਬਿਕਰਮ ਸਿੰਘ ਮਜੀਠੀਆ ਇਸ ਮਾਮਲੇ ਨੂੰ ਲੈ ਕੇ ਕੀ ਕੁਝ ਬੋਲੇ ਨੇ, ਆਓ ਸੁਣਦੇ ਹਾਂ।
ਚਲੋ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬੜੀ ਵੱਡੀ ਇਕੱਤਰਤਾ ਇੱਥੇ ਮਜੀਠੇ ਹਲਕੇ 'ਚ ਪਿੰਡ ਸੈਣੇ ਵਾਲੀ 'ਚ ਹੋਈ ਹੈ ਔਰ ਇਲਾਕੇ ਦੇ ਪੰਚ, ਸਰਪੰਚ, ਜ਼ਿੰਮੇਵਾਰ ਸੱਜਣ, ਜ਼ਿਲ੍ਹਾ ਪ੍ਰੀਸ਼ਦ ਚੇਅਰਮੈਨ, ਬਹੁਤ ਵੱਡੀ ਗਿਣਤੀ 'ਚ ਇੱਥੇ ਇੱਕ ਮਤਾ ਪਾਸ ਹੋਇਆ। ਜੇ ਪ੍ਰਵਾਨ ਕਰਦੇ ਹੋ ਤਾਂ ਜੈਕਾਰਾ ਛੱਡ ਦਿਓ ਜੀ, ਮੈਂ ਮਤਾ ਪੜ੍ਹਨ ਲੱਗਿਆ ਤੁਹਾਡਾ। ਜੋ ਅੱਜ ਅਜੀਤ ਅਖਬਾਰ ਦੇ ਮਾਲਕ ਤੇ ਸੰਪਾਦਕ ਤੇ ਐਡੀਟਰ ਇਨ ਚੀਫ ਤੇ ਜਿਨ੍ਹਾਂ ਨੂੰ ਭਾਰਤ ਰਤਨ ਵਰਗੇ ਅਵਾਰਡਾਂ ਨਾਲ ਨਵਾਜਿਆ ਗਿਆ, ਸਰਦਾਰ ਸਾਧੂ ਸਿੰਘ ਹਮਦਰਦ ਸਾਹਿਬ, ਜਿਨ੍ਹਾਂ ਨੂੰ ਫੇਰ ਬਹੁਤ ਵੱਡੀਆਂ ਮਾਨ ਸਨਮਾਨ ਦੇਸ਼ ਦੀਆਂ ਵੱਖ-ਵੱਖ ਸਰਕਾਰਾਂ ਨੇ ਦਿੱਤਾ ਔਰ ਪੰਜਾਬ ਦੀ ਪੰਜਾਬੀ ਭਾਸ਼ਾ 'ਚ ਸਭ ਤੋਂ ਵੱਧ ਵਿਕਣ ਵਾਲੇ, ਪੜ੍ਹਨ ਵਾਲੇ ਅਖਬਾਰ, ਜਿਹਨੇ ਲੋਕਾਂ ਦੀ ਆਵਾਜ਼, ਸੱਚ ਦੀ ਆਵਾਜ਼ ਲੋਕਾਂ ਦੀ ਲੋਕਾਂ ਤੱਕ ਪਹੁੰਚਾਉਣ ਦੀ ਗੱਲ ਕੀਤੀ ਹੈ, ਅੱਜ ਜਦੋਂ ਸਰਕਾਰ ਨਾਲ ਟਕਰਾਏ ਹੈ ਤੇ ਸਰਕਾਰ ਘਬਰਾਹਟ 'ਚ, ਬਦਲਾਅ ਵਾਲੀ ਕਮਜ਼ੋਰ ਦਿਲ, ਸ਼ਰਾਬੀ ਲੀਡਰ, ਨਿਕੰਮਾ ਲੀਡਰ ਅੱਜ ਇੰਦਰਾ ਗਾਂਧੀ ਦੇ ਨਕਸ਼ੇ ਕਦਮ ਤੇ ਚੱਲਦਿਆਂ ਪੰਜਾਬ 'ਚ ਐਮਰਜੈਂਸੀ ਲਾਉਣ ਦੀ ਕੋਸ਼ਿਸ਼ ਕਰ ਰਿਹਾ। ਭਗਵੰਤ ਮਾਨ ਜੀ, I condemn your actions in all forms. ਜਿਸ ਅਖਬਾਰ ਦੀ ਪ੍ਰੈਸ ਦੀ ਆਜ਼ਾਦੀ ਵਾਸਤੇ ਡਾਕਟਰ ਹਮਦਰਦ ਸਾਹਿਬ, ਬਰਜਿੰਦਰ ਸਿੰਘ ਜੀ ਹਮਦਰਦ ਸਾਹਿਬ, ਜਿਨ੍ਹਾਂ ਨੇ ਪਤਾ ਨਹੀਂ ਕਿੰਨੇ ਪ੍ਰੈਸ ਰਿਪੋਰਟਰਸ ਨੂੰ ਨਾ ਕੇਵਲ ਆਵਾਜ਼ ਦਿੱਤੀ ਹੈ, ਉਹਨਾਂ ਨੂੰ ਅੱਜ ਬਹੁਤ ਵੱਡੇ ਰੁਤਬਿਆਂ ਤੇ ਉਹ ਪਹੁੰਚੇ ਆ, ਅੱਡ ਅੱਡ ਅਖਬਾਰਾਂ ਦੇ ਉਹ ਐਡੀਟਰਸ, ਐਡੀਟਰਸ ਇਨ ਚੀਫ ਲੱਗੇ ਔਰ ਹਮਦਰਦ ਸਾਹਿਬ ਜਿਹੜੇ ਪੰਜਾਬੀ ਟ੍ਰਿਬਿਊਨ ਦੇ ਵੀ ਐਡੀਟਰ ਇਨ ਚੀਫ ਰਹਿ ਚੁੱਕੇ, ਅੱਜ ਉਹਨਾਂ ਤੇ ਪਰਚਾ ਦੇਣਾ ਸਿਰਫ ਇਸ ਲਈ ਕਿਉਂਕਿ ਉਹ ਸਰਕਾਰੀ ਇਸ਼ਤਿਹਾਰ ਲੈ ਕੇ ਸੱਚ ਦੀ ਆਵਾਜ਼ ਨੂੰ, ਪੰਜਾਬ 'ਚ ਆਉਣ ਵਾਲੀਆਂ ਮੁਸ਼ਕਲਾਤਾਂ ਨੂੰ, ਲੋਕਾਂ ਦੇ ਬੁਰੇ ਹਾਲਾਤ ਨੂੰ, ਉਹ ਕਹਿੰਦੇ ਸੀ ਮੈਨੂੰ ਇਸ਼ਤਿਹਾਰ ਦੋ ਨਾ ਦੋ, ਮੈਂ ਸੱਚ ਦੀ ਆਵਾਜ਼ ਸਾਹਮਣੇ ਰੱਖੂੰਗਾ। ਔਰ ਅਫਸੋਸ ਦੀ ਗੱਲ ਕਿ ਜਿਸ ਇਨਸਾਨ ਨੇ ਜੰਗੇ ਆਜ਼ਾਦੀ ਬਣਾਇਆ ਹੋਵੇ, ਜਿਸ ਇਨਸਾਨ ਨੂੰ ਇੱਕ ਸਰਕਾਰ ਨੇ ਨਹੀਂ, ਤਿੰਨ ਚਾਰ ਸਰਕਾਰਾਂ ਨੇ ਘਰੋਂ ਲੈ ਕੇ ਆਏ ਹੋਣ, ਚਾਹੇ ਉਹ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਸਨ, ਉਹਨਾਂ ਨੂੰ ਚੇਅਰਮੈਨ ਬਣਾਇਆ ਜੰਗੇ ਆਜ਼ਾਦੀ ਦਾ, ਚਾਹੇ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਸਨ, ਚਾਹੇ ਚਰਨਜੀਤ ਸਿੰਘ ਚੰਨੀ ਸਨ, ਵੱਖ-ਵੱਖ ਸਰਕਾਰਾਂ ਤੇ ਵੱਖ-ਵੱਖ ਮੁੱਖ ਮੰਤਰੀ ਪੰਜਾਬ ਦੇ ਅੱਜ ਵੱਡੀ ਗਿਣਤੀ 'ਚ ਜਿਹੜੇ ਸਿਆਸਤਦਾਨ ਨੇ ਜਾਂ ਜਿਹੜੇ ਸਮਾਜ ਸੇਵੀ ਨੇ ਜਾਂ ਜਿਹੜੇ ਮਹਾਂਪੁਰਖ ਸਾਹਿਬਾਨ ਨੇ ਜਾਂ ਕਿਸੇ ਹੋਰ ਸੰਸਥਾ ਨਾਲ ਜੁੜੇ ਹੋਏ ਲੋਕ ਨੇ, ਉਹ ਭਗਵੰਤ ਮਾਨ ਤੇ ਆਮ ਆਦਮੀ ਪਾਰਟੀ ਦਾ ਇਹ ਧੱਕੇਸ਼ਾਹੀ, ਇਹ ਪ੍ਰੈਸ ਵਿਰੋਧੀ, ਇਹ ਸੰਵਿਧਾਨ ਵਿਰੋਧੀ ਫੈਸਲਾ ਕਿ ਅੱਜ ਤੁਸੀਂ ਉਸ ਇਨਸਾਨ ਤੇ ਪਰਚਾ ਦਿੱਤਾ। ਮੈਂ ਤੁਹਾਨੂੰ ਅੱਜ ਇਹ ਦਾਅਵੇ ਨਾਲ ਕਹਿ ਸਕਦਾ, ਤੁਸੀਂ ਕਿਤੇ ਗਲਤੀ ਕਰ ਗਏ, ਹਮਦਰਦ ਸਾਹਿਬ ਤੁਹਾਡੇ ਅੱਗੇ ਨਾ ਡਿੱਗਣ ਵਾਲੇ ਨਾ ਕਮਜ਼ੋਰ ਪੈਣ ਵਾਲੇ। ਇਹ ਸਾਰੇ ਲੋਕ ਫਰੀਡਮ ਆਫ ਪ੍ਰੈਸ, ਪ੍ਰੈਸ ਦੀ ਆਜ਼ਾਦੀ ਵਾਸਤੇ, ਹੱਕ ਸੱਚ ਦੀ ਆਵਾਜ਼ ਵਾਸਤੇ ਇਹ ਲੋਕ ਸਰਦਾਰ ਬਰਜਿੰਦਰ ਸਿੰਘ ਹਮਦਰਦ ਸਾਹਿਬ ਨਾਲ ਖਲੋਣਗੇ। ਤੇ ਜਿਹੜਾ ਝੂਠਾ ਪਰਚਾ ਉਹਨਾਂ ਤੇ ਤੁਸੀਂ ਕੀਤਾ, ਸਰਦਾਰ ਹਮਦਰਦ ਸਾਹਿਬ, ਮੈਂ ਜਿਵੇਂ ਪਹਿਲਾਂ ਵੀ ਕਿਹਾ ਕਿ ਜੰਗੇ ਆਜ਼ਾਦੀ ਉਹ ਜਿਹੜੀ ਸ਼ਹੀਦਾਂ ਦੀ ਯਾਦਗਾਰ ਬਣੀ, ਔਰ ਅੱਜ ਤੁਸੀਂ ਉਸ ਇਨਸਾਨ ਤੇ ਝੂਠ ਮੂਠ ਦਾ ਪਰਚਾ ਬਣਾ ਕੇ ਉਹਨੂੰ ਦਬਾਉਣ ਦੀ, ਡਰਾਉਣ ਦੀ ਕੋਸ਼ਿਸ਼ ਕਰ ਰਹੇ ਹੋ। ਅਸੀਂ ਸਾਰੇ ਇੱਕ ਮਤਾ ਪਾਸ ਕਰਕੇ, ਮੈਂ ਜਕਾਰਾ ਛੱਡਣ ਲੱਗਿਆ ਜੀ, ਇੱਥੇ ਵੀਡੀਓ ਵਿਖਾਇਓ, ਸਾਰੇ ਪੰਜ ਸਰਪੰਚ ਜਕਾਰਾ ਛੱਡਣਗੇ। ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ।
Subscribe to One India channel and never miss an update.